ਸਵਾਗਤ ਹੈ Mehraj Dairy farm ਦੇ ਵਿੱਚ। ਕਿਸਾਨ ਵੀਰੋ, ਜਿਹੜੀ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਰਾਈਆ, ਤਹਿਸੀਲ ਫੂਲ ਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ। ਬਾਈ ਬਲਜਿੰਦਰ ਦੇ ਘਰੋਂ ਇੱਕ ਨੀਲੀ ਰਾਵੀ ਆਪਾਂ ਕੱਟਾ ਦਿਖਾ ਰਹੇ ਹਾਂ। ਕਿੰਨੀ ਕੁ ਦੀ ਉਮਰ ਹੈ? ਕੁੰਡਾ ਬਹੁਤ ਸੋਹਣਾ ਮਿੱਤਰੋ ਕੱਟਾ ਹੈ, ਮਾਰਕਾ ਮਿੱਤਰੋ ਫੁੱਲ ਹੈ। ਅੱਖਾਂ ਦੇਖੋ ਤੁਸੀਂ, ਬਹੁਤ ਸੋਹਣੀਆਂ ਤੇ ਬਹੁਤ ਸੋਹਣਾ ਮਿੱਤਰੋ ਸਿੰਗ ਲੱਗਿਆ ਜਿਹੜਾ, ਤੇ ਕੱਦ ਕਾਠ ਵੀ ਮਿੱਤਰੋ ਵਧੀਆ। ਉਮਰ ਕਿੰਨੀ ਕੁ ਹੈ, ਇਹਦੀ ਜਾਣਕਾਰੀ ਆਪਾਂ ਬਾਈ ਤੋਂ ਲੈਂਦੇ ਹਾਂ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰੇ।
ਨਾਮ ਆਪਣਾ ਬਲਜਿੰਦਰ ਸਿੰਘ, ਘਰ ਦਾਣਾ ਮੰਡੀ ਕੋਲੇ ਆ ਹਨਾ?
ਬਲਜਿੰਦਰ ਸਿੰਘ ਜੀ। ਹਾਂਜੀ ਹਾਂਜੀ, ਛੱਪੜ ਕੋਲੇ।
ਠੀਕ ਹੈ। ਇਹ ਉਮਰ ਕਿੰਨੀ ਕੁ ਹੋਣੀ ਹੈ ਜੀ ਇਹਦੀ?
ਇਹਦੀ ਡੇਢ ਸਾਲ ਦੀ ਉਮਰ ਆ ਵੀਰੇ।
ਡੇਢ ਕੁ ਸਾਲ ਦੀ।
ਹਾਂਜੀ ਵੀਰੇ।
ਤੇ ਮਾਂ ਦਾ ਕੀ ਰਿਕਾਰਡ ਰਿਹਾ ਜੀ?
ਮਾਂ ਦਾ ਜੀ ਸੋਲਾਂ ਲੀਟਰ ਦੁੱਧ ਆ ਜੀ ਇਹਦੇ ਥੱਲੇ।
ਠੀਕ ਹੈ। ਟੀਕਾ ਕਿਹੜੇ ਦਾ ਜੀ ਇਹ?
ਹਾਂ, ਟੀਕਾ ਜੀ ਸਰਕਾਰੀ ਡਾਕਟਰ ਤੋਂ ਭਰਾਇਆ ਸੀਗਾ, ਪੂਰਾ ਵਧੀਆ ਟੀਕਾ ਕਹਿ ਕੇ ਭਰਾਇਆ ਸੀ ਅਸੀਂ, ਉਹਦਾ ਉਹ ਲੈਵਲ ਰੱਖਣਾ ਭੁੱਲ ਗਏ।
ਠੀਕ ਹੈ, ਨੀਲੀ। ਓਕੇ, ਰੇਟ ਕੀ ਕਰਤਾ ਜੀ?
ਰੇਟ ਜਿਹਦਾ ਵੀਰੇ
ਹਾਂਜੀ,
ਸੱਤਰ ਹਜ਼ਾਰ ਰੁਪਏ ਰੇਟ ਹੈ ਇਹਦਾ, ਤੇ ਪੈਂਹਠ ਹਜ਼ਾਰ ਦਾ ਦੇ ਦਾਂਗੇ ਵੀਰੇ।
ਠੀਕ ਹੈ। ਓਕੇ, ਤੋਰੋ ਜੀ ਇੱਕ ਵਾਰੀ।
ਹਾਂ, ਮੌਕੇ ਤੇ ਮਾਨਤਾਨ ਕਰ ਦਿਆਂਗੇ।
ਮਿੱਤਰੋ, ਮੁੱਲ ਸੱਤਰ ਹਜ਼ਾਰ ਬਾਈ ਨੇ ਕਰਿਆ, ਮਾਨਤਾਨ ਹੋ ਜਾਣਾ। ਤੇ ਲੰਮਾ ਤੋਰ ਦਿਓ ਜੀ, ਮਾੜਾ ਜਿਹਾ ਲੰਮੇ ਤੋਰ ਦਿਓ ਥੋੜਾ ਜਿਹਾ, ਪਸ਼ੂਆਂ ਤੋਂ ਅਲੱਗ ਕਰਿਆ ਕਰਕੇ ਮਿੱਤਰੋ ਉਹ ਕਰਦਾ। ਤੇ ਟੈਸਟੀਕਲ ਓਕੇ ਆ, ਸਰੀਰ ਦੀ ਬਣਤਰ ਬਹੁਤ ਚੰਗੀ ਆ ਤੇ ਚੰਗਾ ਸਮਾਂ ਵਾ। ਡੇਢ ਕੁ ਸਾਲ ਮਿੱਤਰੋ ਉਮਰ ਹੈ ਤੇ ਘੱਟੋ ਘੱਟ ਮਿੱਤਰੋ ਛੇ ਸੱਤ ਮਹੀਨੇ ਇਹਨੂੰ ਸਾਂਭ ਕੇ ਇਹਨੇ ਫੇਰ ਕ੍ਰੋਸ ਪਸ਼ੂ ਕਰਨ ਲੱਗਣਾ, ਉਸ ਹਿਸਾਬ ਨਾਲ ਮਿੱਤਰੋ ਬਣਾ। ਮੋੜ ਲਓ ਜੀ। ਤੇ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ, ਬਹੁਤ ਸੋਹਣਾ ਕੱਟਾ, ਉਮਰ ਹੈਗੀ ਆ ਜੀ ਡੇਢ ਕੁ ਸਾਲ। ਕੱਦ ਫੇਰ ਆਪਾਂ ਕਹਿੰਦੇ ਇਹਦਾ ਨਾਰਮਲ ਕੱਦ ਆ, ਕੋਈ ਬਾਹਲਾ ਵੱਡਾ ਨਹੀਂ ਕਹਿ ਸਕਦੇ ਕਿਉਂਕਿ ਉਮਰ ਦੇ ਹਿਸਾਬ ਨਾਲ ਮਿੱਤਰੋ ਕੱਦ ਸੋਹਣਾ। ਤੇ ਫੋਨ ਨੰਬਰ ਜੀ ਆਪਣਾ
ਨੱਬੇ ਚਾਰ ਸਤਾਰਾਂ ਵੀਰੇ, ਇਕਤਾਲੀ ਤਿੰਨ ਇੱਕੀ ਵੀਰੇ।
ਨੱਬੇ ਚਾਰ ਸਤਾਰਾਂ ਇਕਤਾਲੀ ਤਿੰਨ ਇੱਕੀ।
ਹਾਂ,
ਹਾਂ, ਮੂੰਹ ਦਿਖਾਇਓ ਜੀ ਮਾੜਾ ਇੱਕ ਵਾਰੀ ਦੁਬਾਰੇ ਫੇਰ।
ਘਰ ਵੀ ਇੱਧਰ ਨੂੰ
ਹਾਂ, ਬਹੁਤ ਸੋਹਣਾ। ਸੋ ਸਾਰੇ ਵੀਰਾਂ ਦਾ ਧੰਨਵਾਦ।
ਬੰਦ ਗਏ ਵੀਰੇ।